ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਲਾਈਨਾਂ ਵਾਲੀ ਸਲਵਾਰ ਬਣਾਉਣ ਲੱਗੇ ਹਾਂ। ਇਹ ਬੈਲਟ ਹੈ ਜੀ, ਇਹ ਸਲਵਾਰ ਕਟਿੰਗ ਕੀਤੀ ਹੋਈ ਹੈ। ਆਹ ਗੋਡੇ ਹੋ ਗਏ ਜੀ, ਆਹ ਕੁੰਦੇ ਹੋ ਗਏ। ਅਤੇ ਆਪਾਂ ਨੇ ਇਹ ਕਿਵੇਂ ਜੜਨੀ ਹੈ ਜੀ? ਆਪਾਂ ਨੇ ਜਿਵੇਂ ਕੱਟੀ ਹੋਈ ਹੈ ਉਸੇ ਤਰ੍ਹਾਂ ਦੋ ਪਾਸੇ ਅਲੱਗ ਕੱਢ ਲੈਣੇ ਆ, ਦੋ ਅਲੱਗ ਕੱਢ ਲੈਣੇ ਆ। ਆਪਾਂ ਨੇ ਇਹਨਾਂ ਦਾ ਪਹਿਲਾਂ ਆਸਣ ਨਹੀਂ ਜੋੜਨਾ। ਪਹਿਲਾਂ ਆਪਾਂ ਨੇ ਜਿਹੜੇ ਦੋ ਆਪਾਂ ਨੇ ਹਿੱਸੇ ਕੱਢੇ ਆ ਨਾਲ ਅਟੈਚ ਹੋਏ ਵੇ, ਆਹ ਦੇਖੋ, ਇਹਨਾਂ ਦੇ ਵਿੱਚ ਆਪਾਂ ਨੇ ਗੋਡਾ ਜੜਨਾ ਦੋਨੋਂ ਪਾਸੇ। ਗੋਡਾ ਜੜਨ ਤੋਂ ਬਾਅਦ ਆਪਾਂ ਨੇ ਦੂਜੇ ਪਾਸੇ ਨੂੰ ਵੀ ਇਸੇ ਤਰ੍ਹਾਂ ਹੀ ਕਰਨਾ। ਇਹਦੇ ਵਿੱਚ ਗੋਡਾ ਜੜ ਕੇ ਫਿਰ ਆਪਾਂ ਨੇ ਦੋਨੇ ਪਾਸੇ ਦੇ ਆਪਾਂ ਨੇ ਆਸਣ ਜੋੜਨੇ ਆ। ਅਤੇ ਚਲੋ ਆਪਾਂ ਹੁਣ ਮਸ਼ੀਨ 'ਤੇ ਚੱਲਦੇ ਹਾਂ। ਆਹ ਦੇਖੋ ਜੀ, ਆਪਾਂ ਇੱਕ ਪਾਸੇ ਆਪਾਂ ਨੇ ਆ ਪਿੰਨ ਲਗਾਤੀ ਅਤੇ ਆਪਾਂ ਹੁਣ ਇਹਨੂੰ ਜੋੜਾਂਗੇ ਗੋਡੇ ਨੂੰ। ਅਤੇ ਇਹਨਾਂ ਦੇ ਜਿਹੜੀਆਂ ਪੱਤੀਆਂ ਜਿਹੀਆਂ ਬਣੀਆਂ ਹੋਈਆਂ, ਇੱਕ ਲਾਈਨ ਦੇ ਉੱਪਰ ਨੂੰ ਮੂੰਹ ਆ, ਇੱਕ ਲਾਈਨ ਦੇ ਨੀਚੇ ਨੂੰ ਮੂੰਹ ਹੈ, ਇਸ ਕਰਕੇ ਇਹਨਾਂ ਦਾ ਕੋਈ ਖਾਸ ਫਰਕ ਨਹੀਂ ਹੈਗਾ। ਆਹ ਦੇਖੋ ਜੀ, ਆਪਾਂ ਨੇ ਇੱਕ ਪਾਸੇ ਗੋਡਾ ਜੋੜ ਲਿਆ, ਹੁਣ ਦੂਜੇ ਪਾਸੇ ਆਪਾਂ ਜੋੜ ਰਹੇ ਹਾਂ। ਇਸੇ ਤਰ੍ਹਾਂ ਹੀ ਦੂਜੇ ਕੱਪੜੇ 'ਤੇ ਆਪਾਂ ਨੇ ਇਸੇ ਤਰ੍ਹਾਂ ਹੀ ਕੁੰਦਿਆਂ ਦੇ ਵਿੱਚ ਆਪਾਂ ਨੇ ਗੋਡੇ ਜੋੜਨੇ ਆ। ਆਪਾਂ ਨੇ ਆਸਣ ਦੀ ਸਿਲਾਈ ਲਗਾ ਲਈ ਇੱਕ ਸਾਈਡ 'ਤੇ, ਆਹ ਹੁਣ ਦੂਜੇ ਪਾਸੇ ਲਗਾਵਾਂਗੇ ਅਤੇ ਆਸਣ ਦੀ ਸਿਲਾਈ ਆਪਾਂ ਨੇ ਡਬਲ ਕਰ ਲੈਣੀ ਹੈ। ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ share comment ਕਰਨਾ। ਅੱਜ ਆਪਾਂ ਨੇ ਮੂਰੀਆਂ ਬਣਾ ਲਈਆਂ, ਕਿਉਂਕਿ ਆਪਣਾ ਤੁਹਾਨੂੰ ਸਲਵਾਰ ਜੜਨ ਦਾ ਤਰੀਕਾ ਹੀ ਆਪਾਂ ਨੇ ਤੁਹਾਨੂੰ ਦੱਸਣਾ ਸੀਗਾ। ਅਤੇ ਇਸ ਤੋਂ ਬਾਅਦ ਆਪਾਂ ਆਹ ਦੇਖੋ ਜੀ, ਮੂਰੀਆਂ ਤਿਆਰ ਹੈ। ਹੁਣ ਇਸ ਤੋਂ ਬਾਅਦ ਆਪਾਂ ਨੇ ਮੂਰੀ ਦੀ ਸਿਲਾਈ ਲਗਾਉਣੀ ਹੈ। ਸਾਢੇ ਸੱਤ ਇੰਚ ਮੂਰੀ ਤਿਆਰ ਹੈ ਜੀ। ਆਪਾਂ ਨੇ ਸਾਢੇ ਸੱਤ ਇੰਚ ਲਾਉਣਾ, ਇੱਕ ਨੌ ਇੰਚ ਦੇ ਨਿਸ਼ਾਨ ਲਗਾਉਣਾ, ਡੇਢ ਇੰਚ ਦੀ ਟੇਢ ਪਾਣੀ ਹੈ। ਉਹਦੇ ਨਾਲ ਫਿਰ ਜਿਹੜੇ ਪਿੱਛੋਂ ਸਲਵਾਰ ਉੱਚੇ ਉੱਠਦੀ ਹੈ ਉਵੇਂ ਉੱਠੇਗੀ ਨਹੀਂ। ਅਤੇ ਆਪਾਂ ਨੇ ਸਾਰੀ ਸਿਲਾਈ ਲਗਾ ਲੈਣੀ ਜਿਵੇਂ ਆਪਾਂ ਆਮ ਸਲਵਾਰਾਂ 'ਚ ਲਗਾਉਂਦੇ ਹਾਂ। ਇਸ ਨੂੰ ਤੁਸੀਂ ਇੱਕ ਵਾਰੀ ਸਿਲਾਈ ਲਗਾ ਕੇ ਦੂ ਕੱਟ ਮਤਲਬ ਉਹਨੂੰ ਤੋੜ ਕੇ ਦੂਜੀ ਫੇਰ ਦੂਜੀ ਵਾਰ ਫੇਰ ਤੁਸੀਂ ਸਿਲਾਈ ਲਗਾ ਲਓ, ਇਹਦੇ ਨਾਲ ਫਿਰ ਪੱਕੀ ਹੋ ਜਾਂਦੀ ਹੈ ਸਿਲਾਈ ਚੰਗੀ ਤਰ੍ਹਾਂ। ਆਹ ਦੇਖੋ ਜੀ, ਹੁਣ ਆਪਾਂ ਨੇ ਸਲਵਾਰ ਕਰ ਲਈ ਸਿੱਧੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਵੇਂ ਆਪਾਂ ਨੇ ਸਲਵਾਰ ਜੜੀ ਸੀਗੀ ਉਸ ਦਾ ਕੀ ਕਾਰਨ ਬਣਦਾ। ਆਹ ਦੇਖੋ ਜੀ, ਆਹ ਸਾਰੇ ਵੀ ਬਣੀ ਹੋਈ ਹੈ ਜੀ ਲਾਈਨਾਂ ਦੀ। ਆਹ ਦੇਖੋ ਸਾਰੇ ਸਲਵਾਰ ਵਿੱਚ, ਆਹ ਦੇਖੋ ਲਾਈਨ ਦੇ ਨਾਲ ਲਾਈਨ ਅਟੈਚ ਹੋਈ ਵੀ, ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਅਤੇ ਇਸ ਬਾਰੇ ਆਪਣੇ ਸੁਝਾਅ ਤੁਸੀਂ ਜ਼ਰੂਰ ਦੇਣਾ ਵੀ ਤੁਹਾਨੂੰ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ।